ਅੱਜ ਅਸੀਂ ਦਰਬਾਰ ਸਾਹਿਬ ਮੱਥਾ ਟੇਕ ਕੇ ਆਏ ਹਾਂ, ਤਾਂ ਵਾਪਸ ਸੰਗਰੂਰ ਨੂੰ ਜਾ ਰਹੇ ਸੀ। ਤਾਂ ਪਿਛਲੇ ਦਿਨ ਹੀ ਤੁਸੀਂ ਇੱਕ video ਦੇਖੀ ਹੋਣੀ, ਇੱਕ ਮੁੰਡਾ ਜਗਦੀਪ ਨਾਂ ਦਾ ਮੁੰਡਾ Nathana ਦਾ, ਉਹ ਰਸ਼ੀਆ ਦੇ ਮਾਸਕੋ ਸ਼ਹਿਰ ਦੇ ਵਿੱਚ ਫਸ ਗਿਆ ਸੀਗਾ। ਏਜੰਟਾਂ ਨੇ ਉਹਨੂੰ ਸੁਪਨੇ ਦਿਖਾਏ, ਪਰ ਉੱਥੇ ਜਾ ਕੇ ਕੁਝ ਹੋਰ ਨਿਕਲਿਆ ਤੇ ਐਮਬੈਸੀ ਜਿਹੜੀ ਹੈ ਇੰਡੀਆ ਦੀ ਐਮਬੈਸੀ, ਉਹ ਗੇੜੇ ਮਰਵਾ ਰਹੀ ਸੀ ਤੇ ਕੋਈ ਰਾਹ ਨਹੀਂ ਪਾ ਰਹੀ ਸੀ ਗੱਲ ਨੂੰ, ਤੇ ਉਹ ਸਟਕ ਹੋਇਆ ਹੋਇਆ ਸੀ। ਉਹਨੇ ਇੱਕ video ਪਾਈ ਸੀ ਮੇਰੇ ਨਾਂ ਤੇ, ਤੇ ਮੈਂ ਇਮੀਡੀਏਟਲੀ ਉਹ video ਜਿਹੜੀ ਹੈ ਵਿਦੇਸ਼ ਮੰਤਰਾਲੇ ਨੂੰ ਭੇਜੀ। ਇਹ ਇਹ ਤੀਹ ਤਰੀਕ ਦੀ ਗੱਲ ਹੈ ਜਦੋਂ ਮੇਰੇ ਕੋਲ video ਆਈ ਸੀ, ਤੇ ਅੱਜ ਦੋ ਤਰੀਕ ਹੈ। ਸੋ ਤਿੰਨ ਦਿਨਾਂ ਦੇ ਵਿੱਚ ਵਿੱਚ ਹੀ ਵਿਦੇਸ਼ ਮੰਤਰਾਲੇ ਨੇ ਜਿਹੜਾ ਐਕਸ਼ਨ ਲਿਆ ਤੇ ਜਗਦੀਪ ਜਿਹੜਾ ਨਥਾਣੇ ਤੋਂ ਜਿਹੜਾ ਮੁੰਡਾ, ਉਹ ਆਪਣੇ ਘਰੇ ਵਾਪਸ ਆ ਗਿਆ, ਕੱਲ੍ਹ ਆਇਆ ਵਾਪਸ। ਤੇ ਇਸ ਤਰ੍ਹਾਂ ਦੇ ਹੋਰ ਬਹੁਤ ਸਾਰੇ ਮੁੰਡੇ ਨੇ ਜਿਹੜੇ ਸਾਊਦੀ ਅਰਬ 'ਚ, ਮਸਕਟ 'ਚ, ਦੁਬਈ 'ਚ, ਰਸ਼ੀਆ 'ਚ, ਸਾਈਪਰਸ, ਛੋਟੇ ਛੋਟੇ ਮੁਲਕਾਂ ਦੇ ਵਿੱਚ ਏਜੰਟ ਉਹਨਾਂ ਨੂੰ ਸੁਪਨੇ ਦਿਖਾ ਕੇ ਲੈ ਜਾਂਦੇ ਨੇ। ਗੱਲ ਤਾਂ ਇਹ ਹੈ ਕਿ ਇੱਥੇ ਬੇਰੁਜ਼ਗਾਰੀ ਹੈ, ਜੇ ਇੱਥੇ ਹੀ ਕੰਮ ਮਿਲ ਜੇ ਤਾਂ ਸ਼ਾਇਦ ਉੱਧਰ ਨਾ ਜਾਣ ਦੀ ਲੋੜ ਪਵੇ। ਤਾਂ ਜਗਦੀਪ ਆਪਣੀ ਹੱਡ ਬੀਤੀ ਆਪ ਦੱਸੂਗਾ। ਤੇ ਉੱਥੇ ਹੋਰ ਕਿੰਨੇ ਕੁ ਜਗਦੀਪ ਮੁੰਡੇ ਨੇ ਜਿਹੜੇ ਫਸੇ ਹੋਏ ਨੇ
ਉੱਥੇ ਜੀ ਕਾਫੀ ਮੁੰਡੇ ਕੁੜੀਆਂ, ਚਾਲੀ ਪੰਤਾਲੀ ਮੁੰਡੇ ਕੁੜੀਆਂ ਅਸੀਂ ਆਪ ਦੇਖਿਆ ਜਿਹੜੇ ਫਸੇ ਹੋਏ ਆ। ਉਹ ਆਪਦੇ ਘਰਦਿਆਂ ਨੂੰ ਦੱਸਣ ਦੇ ਕੋਈ ਨਹੀਂ ਦੱਸ ਰਹੇ ਕਿ ਕਿਸੇ ਕਾਰਨ ਉਹਨਾਂ ਦੇ ਮਨਾਂ ਦੇ ਵਿੱਚ ਕੋਈ। ਤੇ ਮੈਂ ਆਪਦੇ ਘਰਦਿਆਂ ਨੂੰ ਦੱਸਿਆ, ਹਾਲਾਤ ਦੱਸੇ। ਉਸ ਤੋਂ ਬਾਅਦ maan ਸਾਹਿਬ ਨੂੰ ਬੇਨਤੀ ਬੇਨਤੀ ਕੀਤੀ, ਤੁਸੀਂ ਮੇਰੀ ਮਦਦ ਕੀਤੀ ਹੈ ਜੀ। ਮੇਰੇ ਘਰ ਦੇ ਵਿੱਚ ਦੋ ਬੱਚੇ ਆ, ਮਾਂ-ਬਾਪ ਬਜ਼ੁਰਗ ਨੇ ਉਹਨਾਂ ਦੇ ਸਰ ਮੇਰੇ, ਤੇ ਤੁਸੀਂ ਮਦਦ ਕਰਕੇ ਮੈਨੂੰ ਇੰਡੀਆ ਵਾਪਸ ਮੇਰੇ ਘਰ ਦੇ ਵਿੱਚ ਵਾਪਸ ਲਿਆਂਦਾ ਗਾ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਇਹ। ਤੇ ਬਾਕੀ ਮੈਂ ਹੋਰਾਂ ਮਿੱਤਰਾਂ ਨੂੰ ਵੀ ਕਹਿਣਾ, ਦੋਸਤਾਂ ਨੂੰ ਵੀ, ਰਿਸ਼ਤੇਦਾਰਾਂ ਨੂੰ ਵੀ, ਕੋਈ ਆਪਣੇ ਨੂੰ ਵੀ ਏਜੰਟਾਂ ਦੇ ਵਿੱਚ ਨਾ ਫਸੋ, ਸਹੀ ਤਸੱਲੀ ਕਰਕੇ ਪੂਰੀ ਉਹਨਾਂ ਦੀ, ਫਿਰ ਤੁਸੀਂ ਆਪਦੀ ਕਾਰਵਾਈ ਅੱਗੇ ਕਰੋ, ਫਿਰ ਬਾਹਰ ਜਾਓ। ਕਿਉਂਕਿ ਆਪਣੀਆਂ ਸਮੇਂ ਦੀਆਂ ਸਰਕਾਰਾਂ ਨੇ ਸਾਨੂੰ ਮਜਬੂਰ ਕੀਤਾ ਗਾ ਬਾਹਰ ਜਾਣ ਵਾਸਤੇ। ਜੇ ਸਾਡਾ ਇੱਥੇ ਰੁਜ਼ਗਾਰ ਸਾਨੂੰ ਹੋਵੇ, ਸਾਨੂੰ ਬਾਹਰ ਜਾਣ ਦੀ ਨਾ ਲੋੜ ਪਵੇ। ਅਸੀਂ ਇਹ ਚਾਹੁੰਦੇ ਆਂਗੇ ਕਿ maan ਸਾਹਿਬ ਵਰਗੇ ਕਿਤੇ ਹੋਰ ਲੀਡਰ ਇੱਥੇ ਪੈਦਾ ਹੋਣ, ਤਾਂ ਕਿ ਸਾਡੀ ਇੱਥੇ ਇੰਡੀਆ ਦੇ ਵਿੱਚ, punjab ਦੇ ਵਿੱਚ ਹੈਲਪ ਕੀਤੀ ਜਾਵੇ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ maan ਸਾਹਿਬ।
ਤੇ ਉੱਥੇ ਉੱਥੇ ਤੁਹਾਨੂੰ ਕੀ ਕਹਿ ਕੇ ਲੈ ਕੇ ਗਏ ਸੀ?
maan ਸਾਹਿਬ ਜੀ ਉੱਥੇ ਸਾਨੂੰ ਇਹ ਕਿਹਾ ਸੀਗਾ ਵੀ ਤੁਹਾਨੂੰ ਅਸੀਂ ਰੁਜ਼ਗਾਰ ਦੇਵਾਂਗੇ, ਕੰਮ ਦੇਵਾਂਗੇ। ਸਾਨੂੰ ਮਿਨੀ ਰਮੀਨੀਆ ਦੇ ਵਿੱਚ ਇੱਕ ਮਹੀਨਾ ਰੱਖਿਆ ਜੀ।
ਅੱਛਾ,
ਉਸ ਤੋਂ ਬਾਅਦ ਸਾਨੂੰ ਉਹਨਾਂ ਨੇ ਰਸ਼ੀਆ ਭੇਜਤਾ ਮਾਸਕੋ ਦੇ ਵਿੱਚ। ਉੱਥੇ ਸਾਨੂੰ ਜੀ ਸਾਡੇ ਪਾਸਪੋਰਟ ਉਹਨੇ ਏਜੰਟ ਨੇ ਜ਼ਬਤ ਕਰ ਲਏ। ਕਹਿੰਦਾ ਵੀ ਮੈਂ ਤੁਹਾਨੂੰ ਵੀਜ਼ਾ ਦਵਾ ਕੇ ਵਧਾਊਂਗਾ ਤੇ ਪਰਮਿਟ ਦਵਾ ਕੇ ਲਿਆਊਂਗਾ। ਸਾਡਾ ਬਾਰਾਂ ਤਰੀਕ ਨੂੰ ਵੀਜ਼ਾ ਖਤਮ ਹੁੰਦਾ, ਸੋਲਾਂ ਤਰੀਕ ਨੂੰ ਸਾਨੂੰ ਉਹ ਪਾਸਪੋਰਟ ਦੇ ਕੇ ਸਾਡੇ ਕੋਲੋਂ ਹੀ ਨਿਕਲ ਗਿਆ। ਕਹਿੰਦਾ ਮੈਂ ਤੁਹਾਡੇ ਕੋਲੇ ਰੁਕ ਕੇ ਆਊਂਗਾ। ਜਦੋਂ ਅਸੀਂ ਉਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ ਜੀ, ਹੋਰ ਲੋਕਾਂ ਦੇ ਨਾਲ ਮਿਲੇ, ਉੱਥੇ ਪੰਜਾਬੀ ਲੋਕ ਬਹੁਤ ਘੱਟ ਆ, ਪਹਿਲੀ ਗੱਲ ਤੇ ਇਹ ਆ ਜੀ। ਉਹਨਾਂ ਦੀ ਭਾਸ਼ਾ ਦੀ ਬੜੀ ਪ੍ਰੋਬਲਮ ਆ ਗਈ, ਸਾਨੂੰ ਸਮਝ ਨਹੀਂ ਆਉਂਦੀ ਸੀਗੀ। ਅਸੀਂ ਫੋਨ ਤੇ ਟਰਾਂਸਲੇਟਰ ਕਰਦੇ ਸੀ, ਫੋਨ 'ਤੇ ਆ ਕੇ ਸਾਨੂੰ ਫੇਰ ਸਮਝ ਆਉਂਦੀ ਸੀਗੀ।
ਜਦੋਂ ਮੈਂ ਤੁਹਾਡੇ ਨਾਲ ਵੀ ਗੱਲ ਕੀਤੀ ਹੈ ਜੀ, ਫਿਰ ਮੈਂ ਇੰਡੀਅਨ ਐਮਬੈਸੀ ਦੇ ਵਿੱਚ ਚੱਕਰ ਲਾਏ, ਉਹਨਾਂ ਨੇ ਮੈਨੂੰ ਹੈਰਾਨ ਕੀਤਾ ਹੱਦ ਤੋਂ ਵੱਧ। ਸਾਨੂੰ ਸਵੇਰੇ ਦਸ ਵਜੇ ਬੁਲਾਉਂਦੇ, ਸ਼ਾਮ ਨੂੰ ਛੇ ਵਜੇ ਮੋੜ ਦਿੰਦੇ ਸੀਗੇ।
ਤੁਸੀਂ ਦੱਸਿਆ ਸੀ video 'ਚ।
ਹਾਂਜੀ, ਉਸ ਤੋਂ ਬਾਅਦ ਮੈਨੂੰ ਪੱਚੀ ਛੱਬੀ ਤਰੀਕ ਨੂੰ ਉਹਨਾਂ ਨੇ ਸਾਨੂੰ ਜਵਾਬ ਦਿੱਤਾ, ਕਹਿੰਦੇ ਵੀ ਤੁਹਾਡਾ ਕੰਮ ਨਹੀਂ ਹੁੰਦਾ, ਜਿੱਥੇ ਮਰਜ਼ੀ ਜਾਓ। ਫਿਰ ਮੈਂ ਤੁਹਾਨੂੰ ਬੇਨਤੀ ਕੀਤੀ ਜੀ, ਤੁਸੀਂ ਮੇਰੀ ਮਦਦ ਕਰਕੇ ਮੈਨੂੰ ਘਰੇ ਵਾਪਸ ਲਿਆਂਦਾ ਜੀ।
ਇਸ ਤਰ੍ਹਾਂ ਦੇ ਹਜ਼ਾਰਾਂ ਨੌਜਵਾਨ ਹੋਰ ਵੀ ਨੇ ਜਿਹੜੇ ਘਰੇ ਆ ਚੁੱਕੇ ਨੇ ਜਾਂ ਫਿਰ ਉੱਥੇ ਏਜੰਟਾਂ ਦੇ ਝਾਂਸੇ 'ਚ ਫਸੇ ਹੋਏ ਨੇ। ਅਸੀਂ ਤਾਂ ਜਦੋਂ ਵੀ ਸਾਨੂੰ ਕੋਈ ਕੋਈ ਸਾਡੇ ਕੋਲੇ video ਆਉਂਦੀ ਹੈ ਜਾਂ ਕੋਈ ਪਰਿਵਾਰ ਸਾਡੇ ਕੋਲੇ ਪਹੁੰਚ ਕਰਦਾ, ਅਸੀਂ ਇਮੀਡੀਏਟਲੀ ਐਕਸ਼ਨ ਲੈਂਦੇ ਹਾਂ। ਪਰ ਫਿਰ ਵੀ ਮੈਂ ਇੱਕ ਵਾਰੀ ਮੈਂ ਤਾਂ parliament ਦੇ ਵਿੱਚ ਵੀ ਬੋਲ ਚੁੱਕਿਆ, punjab ਸਰਕਾਰ ਨੂੰ ਵੀ ਬੇਨਤੀ ਕਰਦਾ ਕਿ ਜਿਹੜੇ ਨਕਲੀ ਟਰੈਵਲ ਏਜੰਟ ਨੇ ਇਹਨਾਂ ਤੇ ਜਿਹੜੀ ਪਾਬੰਦੀ ਲਾਈ ਜਾਵੇ, ਇਹਨਾਂ ਦੀ ਨਕੇਲ ਕਸੀ ਜਾਵੇ ਤਾਂ ਕਿ ਜੜ ਜਿਹੜੀ ਇੱਥੋਂ ਫੜੀ ਜਾਵੇ। ਬਾਹਰ ਉੱਥੇ ਜਾ ਕੇ ਕਈ ਵਾਰੀ ਜਾਨਾਂ ਵੀ ਖਤਰੇ 'ਚ ਪੈ ਜਾਂਦੀਆਂ ਨੇ ਮੁੰਡਿਆਂ ਦੀਆਂ। ਸੋ ਇਸ ਕਰਕੇ ਆਪਣਾ ਫਰਜ਼ ਨਿਭਾ ਰਹੇ ਹਾਂ। ਜੇ ਮੇਰੇ ਸਾਈਨ ਕਰਨ ਨਾਲ, ਮੇਰੇ ਸੁਸ਼ਮਾ ਸਵਰਾਜ ਨੂੰ ਇੱਕ ਫੋਨ ਕਰਨ ਨਾਲ ਜੇ ਕਿਸੇ ਮਾਂ ਦਾ ਪੁੱਤ ਜਾਂ ਕਿਸੇ ਬੱਚਿਆਂ ਦਾ ਬਾਪ, ਜੇ ਜੇ ਕਿਸੇ ਭੈਣ ਦਾ ਭਰਾ ਜਿਹੜਾ ਉਹ ਜੇ ਜਾਂ ਕਿਸੇ ਲੇਡੀ ਦਾ ਸੁਹਾਗ ਘਰੇ ਆਉਂਦਾ, ਤਾਂ ਮੇਰੇ ਲਈ ਇਸ ਤੋਂ ਵੱਧ ਪੁੰਨ ਵਾਲੀ ਕੋਈ ਗੱਲ ਨਹੀਂ ਹੋ ਸਕਦੀ। ਸੋ ਇਹ ਨਥਾਣੇ ਦੀ ਟੀਮ ਹੈ ਸਾਡੀ ਸਾਰੀ, ਤੇ ਇਹ ਅੱਜ ਧੰਨਵਾਦ ਕਰਨ ਆਏ ਨੇ। ਧੰਨਵਾਦ ਕਰਨ ਦੀ ਲੋੜ ਨਹੀਂ, ਵੈਸੇ ਮੇਰਾ ਫਰਜ਼ ਹੈ ਇਹ।
ਨਹੀਂ ਨਹੀਂ, ਬਹੁਤ ਬਹੁਤ ਸ਼ੁਕਰੀਆ।
ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ। ਤੁਸੀਂ ਖੈਰ ਇੱਥੇ ਹੀ ਕੰਮਕਾਰ ਲੱਭੋ ਤਾਂ ਕਿ ਤੁਹਾਨੂੰ ਅਸੀਂ ਇੱਕ ਰੋਲ ਮਾਡਲ ਦੇ ਤੌਰ ਤੇ ਪੇਸ਼ ਕਰ ਸਕੀਏ ਹੋਰਾਂ ਲਈ ਵੀ, ਕਿ ਜੇ ਜੇ ਆਪਾਂ ਇੱਥੇ ਹੀ ਕੰਮਕਾਰ ਕਰਨ ਦੇ ਵਿੱਚ ਕੋਈ ਰੁਚੀ ਦਿਖਾ ਲਈਏ, ਚਲੋ ਹੈਗਾ ਤਾਂ ਔਖਾ, ਜਿਵੇਂ ਤੁਸੀਂ ਕਿਹਾ ਕਿ ਸਮੇਂ ਦੀਆਂ ਸਰਕਾਰਾਂ ਨੇ ਸਾਨੂੰ ਮਜਬੂਰ ਕਰਤਾ, ਪਰ ਫਿਰ ਵੀ ਇੱਥੇ ਕੰਮਕਾਰ ਲੱਭ ਕੇ ਆਪਦੇ ਪਰਿਵਾਰ ਦੇ ਵਿੱਚ ਰਹੋ, ਆਪਦੇ ਪਰਿਵਾਰ 'ਚ ਆ ਕੇ ਰੋਟੀ ਖਾਓ, ਆਪਦੇ ਪਰਿਵਾਰ 'ਚ ਬੱਚਿਆਂ ਨਾਲ ਰਹੋ, ਤਾਂ ਉਹਦੇ ਵਰਗਾ ਸਕੂਨ ਕਿਤੇ ਨਹੀਂ।
ਹਾਂਜੀ ਹਾਂਜੀ।
ਬਹੁਤ ਬਹੁਤ ਮਿਹਰਬਾਨੀ ਜੀ।
ਆਮ ਆਦਮੀ ਪਾਰਟੀ।